ਕਰਨਾ ਉਹ ਸੋਲੂਸ਼ਨ ਕਰੋ। ਆਹ ਦੇਖੋ, ਆਹ ਭਾਜੀ ਹੁਣਾਂ ਵੱਲ ਮਾਰੋ।
ਬਿਲਕੁਲ।
ਭਾਜੀ ਹੁਣੀ ਕਹਿੰਦੇ ਕੋਈ ਮੋਟਰਸਾਈਕਲ ਕੋਲੋਂ ਲੰਘ ਜਵੇ, ਕੋਈ ਬੀੜੀ ਸਿਗਰਟ ਪੀਂਦਾ, ਕੋਈ ਨੁਕਸਾਨ ਨਹੀਂ ਹੋ ਸਕਦਾ ਜੀ।
ਇਹ ਬਹਿਸਬਾਜ਼ੀ ਕਰ ਰਹੇ ਆ ਵੀ ਕਿਉਂ। ਹਾਂ,
ਭਾਜੀ ਹੁਣਾਂ ਦੇ ਬਿਆਨ ਆ ਜੀ।
ਯਾਰ, ਮੈਂ ਕਹੀ ਜਾਂਦਾ ਤੁਹਾਨੂੰ ਉਹਦੇ ਬਾਰੇ ਪਤਾ ਹੈ। ਅਸੀਂ ਆਹ ਮੀਟਰ ਦੇ ਨਾਲ ਅਸੀਂ ਸਾ- ਸਾਹਿਬ, ਅਸੀਂ ਮੀਟਰ ਦੇ
ਭਾਜੀ ਆਹ ਦੇਖੋ, ਦੇਖ ਲਓ ਜੀ,
ਜੀ
ਨਾਲ ਚੈੱਕ ਕਰ ਰਹੇ ਆ, ਠੀਕ ਹੈ ਜੀ।
ਬੰਦੇ ਤਿੰਨ ਟੈਂਕਰ ਦੇ ਕੋਲ ਚਲ ਗਏ ਜੀ।
ਜੀ ਜੀ ਸਰ।
ਮੀਟਰ ਦਾ ਚੈੱਕ ਕਰ ਰਹੇ ਆ ਮਿੰਟ ਮਿੰਟ, ਜਿੱਦਾਂ ਹੀ ਉਹ ਉਹ ਕੁਛ ਹੋਵੇ ਤਾਂ ਸਾਨੂੰ ਪਤਾ ਲੱਗਣਾ ਨਾ ਜੀ ਚੀਜ਼ ਨੂੰ।
ਇਹਨਾਂ ਦੀ ਸਿਕਿਉਰਿਟੀ ਸਿਕਿਉਰਿਟੀ ਕੋਈ ਨਹੀਂ ਇਹਨਾਂ ਦੀ।
ਜੀ, ਬਟ ਸਰ, ਇਹ ਕਿੰਨਾ ਟਾਈਮ ਹੋ ਗਿਆ, ਹਾਲੇ ਤਾਈਂ ਕਿਉਂ ਨਹੀਂ ਆ ਰਹੇ ਤੁਹਾਡੇ ਬੰਦੇ ਸਰ?
ਹਾਂਜੀ ਸੈਂਡੀ ਭਾਜੀ,
ਆ ਰਹੀ ਆ ਜੀ,
ਮੈਂ ਭਾਜੀ
ਇੱਥੇ ਪਹੁੰਚ ਕਿੱਥੇ
ਵਹੀਕਲ ਆ ਰਹੇ ਆ ਸਰ,
ਦੋ ਦਿਨ ਬਾਅਦ ਲਿਆ
ਗਈ ਆ ਦੱਸੋ।
ਬਟ ਅਠਾਰਾਂ
ਬਾਅਦ ਰਾਤ
ਲੁਧਿਆਣੇ ਤੋਂ ਪਹੁੰਚੇ
ਘੰਟੇ ਹੋ ਗਏ ਸਰ, ਹਾਲੇ ਤਾਈਂ ਵੀ ਨਹੀਂ ਆਈ ਸਰ।
ਆ ਰਹੀ ਸਰ, ਆ ਰਹੀ।
ਹਾਂ, ਬਹਿਸ ਦਾ ਭਰਾਵਾ ਇਹਦੇ ਆ ਭਾਈ ਦੀ ਵੀ ਬਣਾ ਲਓ ਇੱਧਰ।
ਉਹ ਲੁਧਿਆਣੇ ਕਿੱਥੇ ਗੱਡੀ ਕਿੱਥੋਂ ਆ ਰਹੀ ਹੈ ਲੁਧਿਆਣੇ? ਯਾਰ, ਮੇਰੀ ਗੱਲ ਇਹ
ਆਹੋ, ਤੁਸੀਂ ਵੀ ਕਹਿ ਲਓ ਵੀ
ਇਸ ਤੋਂ ਇਹ ਸਾਬਿਤ ਹੁੰਦਾ ਆ ਕਿ ਲੋਕਾਂ ਦੀ ਜਾਨ ਨਾਲ ਬਿਲਕੁਲ ਖਿਲਵਾੜ ਹੋ ਰਿਹਾ।
ਮੈਂ ਤੇ ਭਾਜੀ, ਮੈਂ ਕੁਛ ਗਲਤ ਕਹੀ ਗੱਲ?
ਭਾਜੀ ਇਹਨਾਂ ਨੂੰ ਕਿਸੇ ਦੀ ਵੀ ਜਾਨ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਭਾਜੀ, ਗੱਲ ਪਤਾ ਕੀ ਹੁੰਦੀ ਆ, ਜੇ ਨੁਕਸਾਨ ਤਾਂ ਨੁਕਸਾਨ ਆ।
ਟੈਂਕਰ ਦੇ ਕੋਲ ਸ਼ਰੇਆਮ ਬੰਦੇ ਭੇਜ ਘੁੰਮੀ ਜਾਂਦੇ ਆ, ਕੋਈ ਲੈਣਾ ਦੇਣਾ ਨਹੀਂ।
ਹਾਂਜੀ
ਜੇ ਇਹਨਾਂ ਨੂੰ ਕਹੋ ਵੀ ਤੁਹਾਡੀ ਸਿਕਿਉਰਿਟੀ ਕਾਦੀ ਆ, ਅੱਗੇ ਉਹ ਬਹਿਸਣ ਦੇ ਆ, ਤੁਹਾਨੂੰ ਪਤਾ ਇਹਦੇ ਬਾਰੇ ਕੁਝ ਤੁਹਾਨੂੰ ਇਦਾਂ, ਜਦ ਕਿ ਇਹਨਾਂ ਨੂੰ ਸੋਲੂਸ਼ਨ ਕਰਨਾ ਚਾਹੀਦਾ।
ਜੀ ਜੀ
ਇੱਥੋਂ ਨਾ ਆਵਾਜਾਈ ਦੇਖੋ ਤੁਸੀਂ, ਰੋਡ ਆ ਕੈਮਰਾ ਮਾਰ ਕੇ ਦੇਖੋ, ਅਠਾਰਾਂ ਉੱਨੀ ਘੰਟੇ ਹੋ ਗਏ ਬਾਈ, ਦੇਖ ਲਓ ਤੁਹਾਡੇ ਸਾਹਮਣੇ ਹਾਈਵੇ ਤੇ ਮਾਰਿਓ ਤੁਸੀਂ, ਸ਼ਰੇਆਮ ਹਾਈਵੇ ਚੱਲਣ ਦੇ ਆ ਵਾ, ਕੋਈ ਵੀ ਹੈਪਨ ਹੋ ਸਕਦਾ ਹਨਾ।
ਹਲੇ ਸਰ ਅਠਾਰਾਂ ਘੰਟੇ ਹੋਏ, ਹਾਲੇ ਤਾਈਂ ਕਿਉਂ ਨਹੀਂ ਇਹ ਪਹੁੰਚ ਰਹੇ? ਜੀ ਜੀ ਸਰ, ਬਿਲਕੁਲ ਬਿਲਕੁਲ ਸਰ।
ਹਾਂਜੀ ਹਾਂਜੀ,
ਮਾੜੀਆਂ ਕੰਪਨੀਆਂ ਭਾਜੀ, ਮਾੜੀਆਂ ਕੰਪਨੀਆਂ ਕਰਕੇ ਮੀਡੀਆ ਨਾਲ ਮੀਡੀਆ ਆਇਆ ਹੋਇਆ, ਨਹੀਂ ਤਾਂ ਆ ਹੀ ਨਹੀਂ ਸਕਦਾ ਸੀ।
ਜੀ ਜੀ
ਨਹੀਂ ਤਾਂ ਰਾਤੋਂ ਰਾਤ ਸੋਲੂਸ਼ਨ ਹੋ ਜਾਂਦਾ।
ਹਾਂਜੀ ਸਰ, ਕੀ ਨਾਮ ਆ ਸਰ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸ਼ਮਿੰਦਰ ਆ ਸਰ।
ਜੀ
ਆਪਣੀ ਇੱਥੇ ਲਾਗੇ ਵਰਕਸ਼ਾਪ ਆ ਤੇ ਆਪਣਾ ਹਨਾ ਟੈਂਕਰ ਦਾ ਮਤਲਬ ਪਲਟੀ ਖਾ ਗਿਆ ਸਾਢੇ ਕੁ ਗਿਆਰਾਂ ਵਜੇ ਤੇ ਡਰਾਈਵਰ,
ਜੀ ਜੀ ਜਿਹੜਾ ਇੱਥੇ ਐਚਪੀ ਦਾ ਕੰਟੇਨਰ ਵੱਡਾ ਹਨਾ?
ਹਾਂਜੀ, ਐਚਪੀ ਦਾ ਵੱਡਾ ਜਿਹੜਾ ਟੈਂਕਰ ਹੁੰਦਾ ਗੈਸ ਵਾਲਾ, ਪਤਾ ਨਹੀਂ ਕਿੰਨੇ ਸੌ ਟਨ ਗੈਸ ਹੁੰਦੀ ਉਹਦੇ ਵਿੱਚ, ਤੇ ਉਹ ਪਲਟੀ ਹੋਇਆ ਤੇ ਭਰਿਆ ਹੋਇਆ ਤੇ ਉਹ ਉਹਦੇ ਵਿੱਚ ਗੈਸ ਗੂਸ ਵਗੈਰਾ ਲੀਕ ਕਰਦੀ ਸੀ ਤੇ ਰਾਤ ਸ਼ਾਇਦ ਇਦਾਂ ਹੀ ਲੀਕ ਕਰਦੀ ਰਹੀ।
ਜੀ ਹਾਂਜੀ ਜੀ ਜੀ ਜੀ
ਸਵੇਰ ਮਤਲਬ ਕਿ ਸਾਢੇ ਗਿਆਰਾਂ ਤੋਂ ਸਵੇਰ ਪੰਜ ਵਜੇ ਤੱਕ ਦੇਖਿਆ ਆਪਾਂ, ਕੋਈ ਬੰਦਾ ਨਹੀਂ ਮਤਲਬ ਇੱਥੇ ਆਇਆ ਇਹਨਾਂ ਦਾ।
ਜੀ
ਸਾਢੇ ਕੁ ਪੰਜ ਵਜੇ ਇਹਨਾਂ ਦੇ ਬੰਦੇ ਆਏ, ਉਹਨੇ ਜੋ ਵੀ ਮਾੜਾ ਮੋਟਾ ਕਰਕੇ ਗੈਸ ਨੂੰ ਲੀਕੇਜ ਨੂੰ ਰੋਕਿਆ ਕਿਸੇ ਤਰੀਕੇ। ਤੇ ਹੁਣ ਤੁਸੀਂ ਹਿਸਾਬ ਲਾ ਲਓ ਵੀ ਟਾਈਮ ਹੋ ਚੁੱਕਾ ਵਾ ਜੀ ਚਾਰ ਪੌਣੇ ਚਾਰ ਹੋ ਚੁੱਕੇ ਆ ਤੇ ਕੱਲ ਰਾਤ, ਹਾਂਜੀ, ਸ਼ਾਮ ਦੇ ਪੌਣੇ ਚਾਰ ਹੋ ਚੁੱਕੇ ਆ ਤੇ ਕੱਲ ਰਾਤ ਸਾਢੇ ਗਿਆਰਾਂ ਦਾ ਟੈਂਕਰ ਪਲਟੀ ਹੋਇਆ ਤੇ ਇਹਨਾਂ ਦੀ ਕੋਈ ਮਸ਼ੀਨ ਨਹੀਂ ਆਈ ਆ ਕਿ ਇਹਨੂੰ ਪਲਟੀ ਕਰਕੇ ਕਿਸੇ ਹੋਰ ਟੈਂਕਰ 'ਚ ਪਾ ਕੇ ਜਾਂ ਕੋਈ ਸੇਫਟੀ ਕੀਤੀ ਜਾਵੇ, ਖਾਲੀ ਕੀਤਾ ਜਾਵੇ।
ਜੀ ਸ਼ਾਮ ਦੇ।
ਤੇ ਤੁਸੀਂ
ਕੀ ਇਹਨਾਂ ਦੇ ਕਿਸੇ ਅਫਸਰ ਨਾਲ ਤੁਸੀਂ ਕਿ ਆਪਣਾ ਕਿਹਾ ਨਹੀਂ ਵੀ ਇੰਨਾ ਟਾਈਮ ਕਿਉਂ ਲੱਗ ਰਿਹਾ?
ਨਹੀਂ, ਅਫਸਰ ਇਹਨਾਂ ਦਾ ਮੌਕੇ ਤੇ ਕੋਈ ਨਹੀਂ ਲੱਗਦਾ ਜੀ, ਨਾਰਮਲ ਮੁਲਾਜ਼ਮ ਸਾਰੇ ਤੁਰੇ ਫਿਰਦੇ ਆ, ਅਫਸਰ ਦਾ ਮੌਕੇ ਦਾ ਕੋਈ ਨਹੀਂ ਲੱਗਦਾ।
ਜੀ
ਜਿਹਨੂੰ ਪੁੱਛ ਲਓ, ਕੋਈ ਕਹਿੰਦਾ ਮੋਗੇ ਆ ਗੱਡੀ, ਕੋਈ ਕਹਿੰਦਾ ਪਟਿਆਲੇ ਆ, ਕੋਈ ਨਾਭੇ ਆ, ਕਦੀ ਕਹਿੰਦੇ ਗੱਡੀ ਖਰਾਬ ਹੋ ਗਈ ਆ।
ਜੀ ਜੀ
ਬਾਕੀ ਹੁਣ ਦੇਖ ਲਓ ਤੁਸੀਂ, ਸਾਰਾ ਕਠਾਰ ਅੱਡਾ ਖਤਰੇ ਦੇ ਵਿੱਚ ਆ ਜੀ। ਪਬਲਿਕ ਸ਼ਰੇਆਮ ਜਾ ਰਹੀ, ਸ਼ਰੇਆਮ ਆ ਰਹੀ ਆ ਤੇ ਬਿਲਕੁਲ ਮੇਨ ਰੋਡ ਦੇ ਉੱਪਰ ਆ ਤੇ ਪੂਰਾ ਲੋਡ ਆ।
ਰੋਡ ਦੇ ਉੱਪਰ ਆ ਬਿਲਕੁਲ।
ਬਾਕੀ ਆ ਭਾਜੀ ਹੁਣੀ ਵੀ ਸਵੇਰੇ ਸਾਢੇ ਪੰਜ ਦੇ ਆਏ ਹੋਏ ਆ।
ਜੀ ਸਰ, ਤੁਸੀਂ ਇੱਕ ਸਰਕਾਰੀ ਮੁਲਾਜ਼ਮ ਆ ਸਰ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ?
ਸਰ, ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ ਵੀ ਫਿਰ ਵੀ ਪ੍ਰਮਾਤਮਾ ਵੱਲੋਂ ਬਚਾਅ ਹੋ ਗਿਆ, ਇਹਨਾਂ ਦਾ ਨੁਕਸਾਨ ਬਹੁਤ ਭਾਰਾ ਹੋਣਾ ਸੀਗਾ।
ਜੀ ਜੀ।
ਜੇ ਗੈਸ ਲੀਕ ਆ ਜੇ ਵੀਹ ਕਿਲੋਮੀਟਰ ਤੱਕ ਇਹ ਮਾਰ ਕਰਨੀ ਸੀਗੀ। ਕੋਲ ਏਅਰਪੋਰਟ ਹੈ, ਨਾਲ ਕਠਾਰ ਅੱਡਾ ਹੈ, ਆਲੇ ਦੁਆਲੇ ਪਿੰਡ ਵਾ, ਬਹੁਤ ਤਕੜਾ ਹਾਦਸਾ ਹੋਣਾ ਸੀ, ਉਹ ਪ੍ਰਮਾਤਮਾ ਦੇ ਨਾਲ ਬਚ ਗਿਆ।
ਜੀ।
ਹੁਣ ਸਵੇਰ ਦੇ ਇਹਨਾਂ ਦੀ ਗੱਡੀ ਨੇ ਟ੍ਰਾਂਸਫਰ ਕਰਨੀ ਹੈਗਾ, ਉਹ ਗੱਡੀ ਨਹੀਂ ਆ ਰਹੀ। ਕਦੀ ਕਦੇ ਮੋਗੇ ਆ, ਕਦੀ ਕਦੇ ਨਾਭੇ ਆ, ਕਦੀ ਕਦੇ ਸਾਰੇ ਇਹਦੀ ਬਿਜਲੀ ਬੰਦ ਕੀਤੀ ਔਰ ਲੋਕ ਬਹੁਤ ਪਰੇਸ਼ਾਨ ਆ ਹਜੇ ਤੱਕ।
ਬਿਜਲੀ ਬੰਦ ਆ ਸਾਰੇ ਏਰੀਏ
ਤੇ ਤੁਸੀਂ ਸਰ ਆਪਣੇ ਉੱਪਰ ਅਫਸਰਾਂ ਨਾਲ ਨਹੀਂ ਗੱਲ ਕੀਤੀ ਸਰ?
ਸਰ ਜੀ ਕੀਤੀ ਆ, ਉਹ ਬਸ ਇਹ ਇਹ ਇਹਨਾਂ ਤੇ ਡਿਪੈਂਡ ਆ, ਹੁਣ ਉਹ ਗੱਡੀ ਆਊਗੀ ਤੇ ਟ੍ਰਾਂਸਫਰ ਹੋਣੀ ਹੈ ਗੈਸ ਇਹ, ਉਹ ਇਹਨਾਂ ਦਾ ਕੰਮ ਆ।
ਜੀ। ਤੇ
ਗੈਸ ਵਾਲਿਆਂ ਦਾ।
ਗੈਸ ਵਾਲਿਆਂ ਦਾ।
ਸਰ, ਇਹਨਾਂ ਦਾ ਕੋਈ ਅਫਸਰ ਕਿਉਂ ਨਹੀਂ ਮੌਜੂਦ ਹੋ ਰਿਹਾ ਇੱਥੇ?
ਸਰ, ਪਤਾ ਨਹੀਂ ਜੀ ਹੁਣ ਆਏ ਮੁੰਡੇ।
ਕੀ ਕੋਈ ਖਤਰੇ ਖਤਰੇ ਕਰਕੇ ਉਹ ਆ ਨਹੀਂ ਰਹੇ ਜਾਂ ਕੋਈ ਹੋਰ ਕੋਈ ਕਾਰਨ ਹੋ ਸਕਦਾ?
ਸਰ, ਇਹ ਤਾਂ ਉਹਨਾਂ ਦੇ ਅਣਗਹਿਲੀ ਜਿਹੜੇ ਨਹੀਂ ਆ ਰਹੇ, ਉਹ ਉਹਨਾਂ ਨੂੰ ਆਉਣਾ ਚਾਹੀਦਾ ਇੱਥੇ, ਆ ਕੇ ਦੇਖਣ ਕਿ ਕਿੱਡਾ ਵੱਡਾ ਹਾਦਸਾ ਇਹ ਆ, ਜੋ ਜੇ ਹੋ ਜਵੇ ਤਾਂ ਆਲਾ ਦੁਆਲਾ ਨੁਕਸਾਨ ਹੋ ਸਕਦਾ ਬਹੁਤ ਤਗੜਾ।
ਜੀ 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 ਸਰ। ਜਿਵੇਂ ਸਰ ਕਿਸੇ ਇਹ ਆਪਣੇ ਅਣਪਛਾਤੇ ਇੱਕ ਵਿਅਕਤੀ ਸੀ, ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਇਸ ਨੂੰ ਇਸ ਦੀ ਪਹਿਲਾਂ ਲੀਕੇਜ ਹੁੰਦੀ ਸੀ ਗੈਸ ਦੀ, ਉਹ ਇੱਕ ਆਪਣੇ ਫੈਵੀਕੁਇਲ ਜੋ ਵੀ ਹੁੰਦੇ ਆ ਸਰ, ਉਹਦੇ ਨਾਲ ਹਾਂ ਐਮ ਸੀਲ ਨਾਲ ਲਾ ਕੇ।
ਹਾਂਜੀ। ਉਹ ਐਮਸੀ ਲਾ ਕੇ ਕਹਿੰਦੇ ਇਹਨਾਂ ਨੇ ਉਹ ਪਹਿਲਾਂ ਤਾਂ ਜੀਨ ਦੀ ਪੈਂਟ ਜੀ ਬੰਨੀ, ਫਿਰ ਉਹਨਾਂ ਨੇ ਐਮਸੀ ਲਾ ਕੇ ਗੈਸ ਲੀਕ ਹੁੰਦੀ ਸੀ ਉਹ ਬੰਦ ਕਰਤੀ ਆ।
ਜੀ ਜੀ ਜੀ।
ਉਹਦੇ ਨਾਲ ਸਾਡਾ ਬਚਾਅ ਹੋ ਗਿਆ ਵੀ ਗੈਸ ਲੀਕ ਹੋਣ ਤੋਂ ਬ- ਬੰਦ ਹੋ ਗਈ ਆ।
ਕੀ ਲੱਗਦਾ ਕਿ ਸਰ ਉਹ ਐਮਸੀ ਕਿੰਨਾ ਕੁ ਟਾਈਮ ਤੱਕ ਰਹਿ ਸਕਦੀ ਹੈ?
ਸਰ, ਉਹ ਤਾਂ ਚਲੋ ਹੁਣ ਬੰਦ ਹੋ ਗਈ, ਹੁਣ ਕੱਚੀ ਜਗ੍ਹਾ ਤੇ ਗੱਡੀ ਹੈਗੀ, ਜੇ ਜੇ ਪੱਕੀ ਜਗ੍ਹਾ ਤੇ ਰਗੜ ਹੁੰਦੀ ਨਾ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀਗਾ।
ਜੀ
ਉਹ ਕੱਚੀ ਤੇ ਰਗੜ ਹੋਈ ਹੈ, ਇਸ ਕਰਕੇ ਉਹਦਾ ਬਚਾਅ ਹੋ ਗਿਆ।
ਜੀ ਜੀ ਸਰ, ਤੇ ਜਿਹੜਾ ਡਰਾਈਵਰ ਸੀ ਮੌਕੇ ਦਾ ਉਹ ਕਿੱਦਾਂ?
ਉਹ ਸਰ ਸਾਡੇ ਆਉਣ ਤੋਂ ਪਹਿਲਾਂ ਉਹ ਨੱਠ ਗਿਆ, ਸਾਡੀ ਡਰਾਈਵਰ ਨੇ ਦੇਖਿਆ।
ਜੀ।
ਅਸੀਂ ਤਾਂ ਆਪਣੇ ਹੁਣ ਗੱਡੀਆਂ ਇੱਕ ਆਦਮਪੁਰ ਦੀ, ਇੱਕ ਹੁਸ਼ਿਆਰਪੁਰ ਦੀ ਸਾਡੀ ਖੜੀ ਹੈ ਗੱਡੀ।
ਤੁਸੀਂ ਸਰ ਸਵੇਰ ਤੋਂ ਕਿੰਨੇ ਵਜੇ ਤੋਂ ਹੋ?
ਸਰ, ਅਸੀਂ ਸਵੇਰ ਦੇ ਅੱਠ- ਇੱਥੇ ਅੱਠ ਵਜੇ ਦੇ ਖੜੇ ਆ ਅਸੀਂ।
ਜੀ। ਉਸ ਤੋਂ ਉਸ ਤੱਕ ਹਾਲੇ ਤੱਕ ਕਿੰਨਾ ਟਾਈਮ ਹੋ ਚੁੱਕਾ ਹੈ ਕਿ ਉਹ ਆਏ ਨਹੀਂ?
ਸਰ, ਅਸੀਂ ਤਾਂ ਹੁਣ ਆਪਣੀ ਡਿਊਟੀ ਤੇ ਖੜੇ ਆ, ਇਹਨਾਂ ਦੇ ਕਈ ਆਈ ਜਾਂਦੇ ਆ ਮੁਲਾਜ਼ਮ, ਕਈ ਜਾਈ ਜਾਂਦੇ ਆ, ਅਫਸਰ ਇਹਨਾਂ ਦਾ ਹਜੇ ਤੱਕ ਕੋਈ ਨਹੀਂ ਵੜਿਆ।
ਜੀ
ਹਾਂਜੀ, ਬਾਕੀ ਅਸੀਂ ਆਪਣੇ ਪੂਰੇ ਸਟੈਂਡ ਤੋਂ ਖੜੇ ਆ
ਗਿਆਰਾਂ ਬਾਰਾਂ ਘੰਟੇ
ਜੀ।
ਤੇ ਜਦ ਤੱਕ ਗੱਡੀ ਟ੍ਰਾਂਸਫਰ ਨਹੀਂ ਹੁੰਦੀ ਗੈਸ ਤਾਂ ਅਸੀਂ ਇੱਥੋਂ ਹਿੱਲ ਨਹੀਂ ਸਕਦੇ।
ਅਠਾਰਾਂ
ਕੀ ਲੱਗਦਾ ਸਰ ਤੁਹਾਡੀ ਵੀ ਜਾਨ ਇਸ ਵਕਤ ਖਤਰੇ ਵਿੱਚ ਹੈ?
ਮੈਂ ਕਿਹਾ ਜੀ ਪੂਰੀ ਜਾਨ ਖਤਰੇ ਨਾਲ, ਸਾਨੂੰ ਆਪਣੇ ਤਾਂ ਹੈਗਾ ਸਾਰੇ ਮੁਲਾਜ਼ਮ ਵੀ ਇਸ ਵੇਲੇ ਅਸੀਂ ਜਾਨ ਹਥੇਲੀ ਤੇ ਕੇ ਬੈਠੇ ਆ।
ਪਬਲਿਕ ਦੀ ਅਠਾਰਾਂ ਘੰਟੇ ਹੋ ਗਏ ਭਾਜੀ।
ਇਹ ਰੋਡ ਚੱਲਦਾ ਪਿਆ, ਕੋਈ ਵੀ ਹਾਦਸਾ ਹੋ ਸਕਦਾ, ਜਦ ਤੱਕ ਗੱਡੀ ਇਹ ਖਾਲੀ ਨਹੀਂ ਹੁੰਦੀ ਸਾਡੀ ਜਾਨ ਤੇ ਬਣੀ ਪਈ ਹੈ।
ਰੋਡ ਦਿਖਾਓ
ਜੀ ਜੀ।
ਠੀਕ ਹੈ।
ਮਾੜਾ, ਰੋਡ ਦਿਖਾ ਦਿਓ।
ਕੀ ਸਰਕਾਰ ਨੂੰ ਇਸ ਬਾਰੇ ਕੀ ਕਹਿਣਾ ਚਾਹੁੰਦੇ ਆ ਸਰ?
ਸਰਕਾਰ ਨੇ ਹੁਣ ਕੀ ਕਹਿਣਾ, ਸਰਕਾਰ ਦੇ ਬੰਦੇ ਅਸੀਂ ਖੜੇ ਆ ਜੀ, ਗੱਡੀਆਂ ਖੜੀਆਂ, ਆਦਮਪੁਰ ਦੀ ਖੜੀ, ਸਾਡੀ ਖੜੀ ਹੈ ਤਾਂ ਖੜੇ ਆ।
ਜੀ
ਹੁਣ ਗੱਡੀ ਜਦ ਤੱਕ ਟ੍ਰਾਂਸਫਰ ਨਹੀਂ ਹੁੰਦੀ ਗੈਸ ਤਾਂ ਅਸੀਂ ਕੁਝ ਨਹੀਂ ਕਰ ਸਕਦੇ।
ਜੀ। ਤੇ ਇਹਨਾਂ ਦੀ ਕੰਪਨੀ ਨੂੰ ਤੁਸੀਂ ਕੀ ਇੱਕ ਮੈਸੇਜ ਦੇਣਾ ਚਾਹੁੰਦੇ ਆ?
ਕੰਪਨੀ ਨੂੰ ਇਹੀ ਕਹਿੰਦੇ ਵੀ ਅਣ- ਅਣਗਹਿਲੀ ਨਾ ਕਰੋ ਆਪਣੇ, ਤੁਸੀਂ ਇੱਥੇ ਵੀ ਜੁਗਾੜ ਰੱਖੋ ਆਪਣਾ ਗ- ਅਹ ਗੈਸ ਬਦਲਣ ਵਾਲਾ, ਤੁਸੀਂ ਨਹੀਂ ਮੋਗੇ ਤੋਂ ਮੰਗਾਉਣੀ ਜਾਂ ਅ, ਪਟਿਆਲੇ ਤੋਂ ਮੰਗਾਉਣੀ ਆ, ਇਹਨਾਂ ਕੋਲ ਵੀ ਜੁਗਾੜ ਹੋਣਾ ਚਾਹੀਦਾ ਬ- ਬਦਲਣ ਦਾ।
ਜੀ ਜੀ
ਐਡਾ ਵੱਡਾ ਇਹਨਾਂ ਕੋਲ ਪਰਾਲ ਲੱਗਾ ਹੈ। ਦੋ ਦੂਸਰਾ ਤੀਸਰਾ ਚਾਂਸ ਹੋ ਸਕਦਾ ਰੋਡ ਤੇ, ਪਹਿਲਾਂ ਹੀ ਪਲਟਿਆ ਸੀ ਕੋਈ ਟੈਂਕਰ, ਤੁਹਾਨੂੰ ਪਤਾ ਹੋਣਾ ਸ਼ਾਇਦ।
ਜੀ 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 ਸਰ, ਠੀਕ ਹੈ ਸਰ, thank you sir.